ਮਾਵਾਂ ਭੈਣਾਂ ਸਾਗ ਲੈ ਕੇ ਦੁੱਧ ਦੇ ਗਲਾਸ ਲੈ ਕੇ ਖੜੀਆਂ ਸੀ। ਉਹ ਮੋਰਿੰਡੇ ਵਾਲੇ ਤੁਹਾਡੇ ਪਿਆਰ ਤੋਂ ਤਾਂ ਕੋਈ ਕਿੰਤੂ ਪਰੰਤੂ ਹੈ ਹੀ ਨਹੀਂ। ਉਹ ਇੱਕ ਵਾਰੀ ਫੇਰ ਹੁਣ ਮੌਕਾ ਹੀ ਆ ਗਿਆ ਕਿ ਜਿਹੜੇ ਥੋੜਾ ਬਹੁਤ ਸਹਿਕਦੇ ਜੇ ਨੇ, ਉਹਨਾਂ ਦਾ ਉਹਨਾਂ ਨੂੰ ਹੁਣ ਦੱਸ ਦੋ ਕਿ ਪੰਜਾਬ ਹੁਣ ਆਮ ਲੋਕਾਂ ਦੇ ਹੱਥਾਂ 'ਚ ਆ ਗਿਆ। ਔਰ
ਮਾਨ ਸਾਹਿਬ, ਕਿੱਕਲੀ ਦਾ ਸੁਣਾ ਦਿਓ ਜੀ।
ਦੋ ਸਾਲਾਂ ਦੇ ਵਿੱਚ ਮੈਂ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਦਾ, ਪਰ ਮੈਂ ਆਪਦੇ ਕੰਮ ਤਾਂ ਤੁਸੀਂ ਦੱਸ ਸਕਦੇ ਹੋ ਨਾ। ਦੋ ਸਾਲਾਂ ਦੇ ਵਿੱਚ ਬਿਜਲੀ ਦੇ ਬਿੱਲ ਨੱਬੇ ਪਰਸੈਂਟ ਘਰਾਂ ਨੂੰ ਜ਼ੀਰੋ ਆਉਂਦੇ ਆ, ਪੰਤਾਲੀ ਹਜ਼ਾਰ ਸਰਕਾਰੀ ਨੌਕਰੀਆਂ ਮਿਲ ਗਈਆਂ। ਤੁਹਾਡੇ ਵੀ ਕੋਈ ਰਿਸ਼ਤੇਦਾਰ, ਦੋਸਤ, ਮਿੱਤਰ ਹੋਣਗੇ ਜਿਹਨਾਂ ਨੂੰ ਨੌਕਰੀ ਮਿਲੀ ਹੋਊਗੀ। ਬਿਨਾਂ ਸਿਫਾਰਿਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ ਨੌਕਰੀਆਂ ਮਿਲੀਆਂ ਨੇ। ਬਿਜਲੀ ਬਿਜਲੀ ਜਿਹੜੀ ਹੈ ਉਹ ਖੇਤਾਂ ਵਾਲੀ ਆਮ ਆਉਂਦੀ ਹੈ। ਬਲਕਿ ਮੈਂ ਇਹ ਸੋਚਿਆ ਹੋਇਆ ਕਿ ਹਰੇਕ ਦਫ਼ਤਰ ਦਾ ਟਾਈਮ ਦਿਨ ਦਾ ਹੁੰਦਾ ਨੌਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਦਾ। ਜ਼ਿਆਦਾਤਰ ਜਿੱਦਾਂ ਮੈਂ ਅਠਾਨਵੇਂ ਪਰਸੈਂਟ ਦਫ਼ਤਰ ਦਾ ਟਾਈਮ ਦਿਨ ਦਾ ਹੈ। ਸਿਰਫ ਇੱਕ ਕਿਸਾਨੀ ਹੈ ਜਿਹਦਾ ਕੋਈ ਟਾਈਮ ਨਹੀਂ, ਰਾਤ ਦੇ ਡੇਢ ਵਜੇ ਕਹਿੰਦੇ ਲਾਈਟ ਆਊਗੀ, ਨਾ ਪਹਿਲਾਂ ਸੌਂ ਸਕਦਾ ਨਾ ਬਾਅਦ ਚ। ਸੋ ਅਸੀਂ ਫੈਸਲਾ ਕੀਤਾ ਕਿ ਬਿਜਲੀ ਦਿਓ ਹੀ ਦਿਨੇ ਕਿਸਾਨ ਨੂੰ, ਰਾਤ ਨੂੰ ਖੇਤਾਂ 'ਚ ਸੱਪਾਂ ਦੀਆਂ ਸਿਰੀਆਂ ਕਿਉਂ ਮਿੱਧਣੀਆਂ ਪੈਣ।
ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ, ਸਰਦਾਰ ਭਗਵੰਤ ਸਿੰਘ ਮਾਨ।
ਬਹੁਤ ਸਾਰੇ ਕਿਸਾਨ ਬਜ਼ੁਰਗ ਮਿਲੇ, ਕਹਿੰਦੇ ਇਸ ਗੱਲ ਦਾ ਤਾਂ ਨਜ਼ਾਰਾ ਹੈ ਹੀ ਹੈ ਕਿ ਬਿਜਲੀ ਆਉਂਦੀ ਆਉਂਦੀ ਹੈ, ਪਰ ਇਸ ਗੱਲ ਦਾ ਵੀ ਨਜ਼ਾਰਾ ਹੈ ਕਿ ਕਣਕ ਪੱਕ ਗਈ, ਪੂਰੀ ਕਣਕ, ਇੱਕ ਦਿਨ ਵੀ ਰਾਤ ਨੂੰ ਖੇਤ ਨਹੀਂ ਗਏ ਅਸੀਂ, ਘਰੇ ਪਰਿਵਾਰ ਨਾਲ ਆਪਦਾ ਟਾਈਮ ਤੇ ਸੌਂਦੇ। ਸੋ
ਆਈ ਵੀ ਦਸ ਦਸ ਘੰਟੇ ਹੈ ਜੀ।
ਯਾਰ, ਸਾਰਿਆਂ ਨੂੰ ਪਤਾ ਖਰੀਦ ਲਿਆ, ਇੰਡਸਟਰੀ ਨੂੰ ਵੀ ਬਿਜਲੀ ਸਸਤੀ ਦੇਵਾਂਗੇ, ਉਹਦੇ ਨਾਲ ਇੰਡਸਟਰੀ ਆਊਗੀ ਬਹੁਤ ਸਾਰੀ।
ਲਗਾਤਾਰ ਹੀ ਚੱਲ ਰਹੀ ਹੈ।
ਇਸ ਤੋਂ ਇਲਾਵਾ ਜਿਹੜਾ ਆਪਾਂ ਨੇ ਸਿਲਸਿਲਾ ਸ਼ੁਰੂ ਕੀਤਾ ਘਰ ਘਰ ਰਾਸ਼ਨ ਦਾ, ਉਹ ਤੁਹਾਡੇ ਘਰਾਂ 'ਚ ਪਹੁੰਚਣ ਲੱਗ ਗਿਆ। ਉਹ ਤੁਹਾਡੇ ਘਰਾਂ 'ਚ ਪਹੁੰਚ, ਹਜੇ ਕੰਮ ਜਿਹੜੇ ਹੋਣਗੇ ਸਰਕਾਰੀ, ਉਹ ਆਪਾਂ ਜਿਹੜੇ ਨੇ ਤੁਹਾਡੇ ਕਹੇ ਤੇ ਕਿ ਕਿ- ਕਿੰਨੇ ਵਜੇ ਤੁਹਾਡੇ ਤੋਂ ਜੇ ਸਰਟੀਫਿਕੇਟ ਬਣਾਉਣਾ ਤੁਸੀਂ ਕਾਗਜ਼ ਪੱਤਰ ਆਊਗਾ। ਹਾਂ- ਹਾਂਜੀ, ਉਹ ਨਹੀਂ ਕੋਈ ਕੋਈ ਏਦਾਂ ਦਾ ਕੰਮ ਨਹੀਂ ਹੋਊਗਾ, ਕੋਈ ਏਦਾਂ ਦੀ ਫਾਈਲ ਮੈਂ ਸਾਈਨ ਨਹੀਂ ਕਰਦਾ ਜਿਹਦੇ ਨਾਲ ਲੋਕਾਂ ਦੀ ਜੇਬ ਤੇ ਕੋਈ ਭਾਰ ਪੈਂਦਾ ਹੋਵੇ। ਹਾਂ, ਇਹੋ ਜਿਹੀ ਫਾਈਲ ਮੈਂ ਕੋਈ ਛੱਡਦਾ ਨਹੀਂ ਜਿਹਦੇ ਨਾਲ ਲੀਡਰਾਂ ਦੀ ਜੇਬ ਤੋਂ ਜਾਂ ਥੋੜਾ ਲੁੱਟਿਆ ਹੋਇਆ ਪੈਸਾ
ਨਿਕਲ ਜੇ।
ਇੱਕ ਇੱਕ ਮਾਨ ਸਾਹਿਬ ਗੱਲ ਕਰ ਸਕਦੇ ਜੀ?
ਮਾਨ ਸਾਹਿਬ
ਗੱਲ ਕਰ ਸਕਦੇ ਜੀ?
ਮਾਨ ਸਾਹਿਬ, ਮੰਡੀ ਵਾਲਾ ਕਲੀਅਰ ਕਰਿਓ ਜੀ, ਮੰਡੀਆਂ 'ਚ ਗੁੰਮਰਾਹ ਕਰਿਆ ਜਾਂਦਾ ਜੀ।
ਗੱਲ ਕਰਨੀ ਹੈ ਜੀ।
ਮੰਡੀ ਵਾਲਾ ਕਲੀਅਰ ਕਰਿਓ ਮਾਨ ਸਾਹਿਬ।
ਛੋਟੇ ਨੂੰ ਦੋ ਕਿੱਲੇ ਵਾਲੇ ਨੂੰ ਟਿਊਬਵੈੱਲ ਦੇ ਕਨੈਕਸ਼ਨ ਜ਼ਰੂਰ ਜਾਰੀ ਕਰੋ।
ਬਿਲਕੁਲ ਜਾਰੀ।
ਹਾਂਜੀ, ਮਾਨ ਸਾਹਿਬ, ਇੱਕ ਮੰਡੀ ਵਾਲਾ ਕਲੀਅਰ ਕਰਿਓ ਜੀ।
ਹੋਰ ਦੇਖੋ,
ਕਲੀਅਰ ਹੋ ਗਿਆ। ਨਹੀਂ ਨਹੀਂ, ਦੁਬਾਰਾ
ਕੱਸੀਆਂ ਦਾ ਪਾਣੀ ਉਹ ਪੁਰਾਣੀਆਂ ਤੀਹ ਸਾਲ ਜਿਹੜੀਆਂ ਪੁਰਾਣੀਆਂ ਸੂਏ ਬੰਦ ਹੋ ਗਏ ਸੀ, ਉਹ ਆਪਾਂ ਨੇ ਦੁਬਾਰਾ ਚਾਲੂ ਕਰਤੇ।
ਦੇਖਿਆ ਇੱਕ ਸੈਲਫੀ ਲੈਣਾ ਬਾਈ ਜੀ। ਦੇਖੀ ਯਾਰ, ਦੇਖੀ ਦੇਣ ਦੇ ਯਾਰ ਫੋਟੋ।
ਅੱਜ ਟਿਊਬਵੈਲ ਜਿਹੜੇ ਨੇ ਉਹ ਘੱਟ ਚੱਲਦੇ ਨੇ, ਨਹਿਰ ਦੇ ਪਾਣੀ ਨਾਲ
ਆਹ ਕੋਲੇ ਖੜੇ ਆ।
ਖੇਤਾਂ ਨੂੰ ਪਾਣੀ ਲੱਗ ਰਿਹਾ ਹੈ। ਹਰ ਰੋਜ਼ ਬਾਰਾਂ ਤੋਂ ਤੇਰਾਂ ਕਿਲੋਮੀਟਰ ਪਾਈਪਾਂ ਪੈ ਰਹੀਆਂ ਨੇ ਹਰ ਰੋਜ਼, ਐਵਰੇਜ ਕੱਢੀਏ ਤਾਂ ਅਸੀਂ ਨਹਿਰੀ ਪਾਣੀ ਨਾਲ ਇੰਨਾ ਨਹਿਰੀ ਪਾਣੀ ਆਮ ਕਰ ਦੇਣਾ ਪੰਜਾਬ 'ਚ, ਜੋ ਟਿਊਬਵੈਲ ਖੜ ਗਏ, ਸਾਢੇ ਚੌਦਾਂ ਲੱਖ ਟਿਊਬਵੈਲ ਹੈ ਪੰਜਾਬ 'ਚ, ਤਾਂ ਥੱਲੋਂ ਧਰਤੀ 'ਚੋਂ ਪਾਣੀ ਵੀ ਬਚੂ ਤੇ ਗੁਰੂ ਸਾਹਿਬ ਦਾ ਜਿਹੜਾ ਬਚਨ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਉਹਦੇ ਤੇ ਵੀ ਥੋੜਾ ਜਿਹਾ ਪਹਿਰਾ ਦੇਵਾਂਗੇ ਤੇ ਨਾਲ ਬਿਜਲੀ ਵੀ ਬਚੂਗੀ ਤੇ ਨਾਲ ਜਿਹੜਾ ਉਹ ਪਾਣੀ ਹੈ ਨਹਿਰੀ, ਉਹ ਉਪਜਾਊ ਸ਼ਕਤੀ ਵਾਲਾ ਪਾਣੀ ਹੈ, ਉਹ 'ਚ ਮਿਨਰਲਸ ਆਉਂਦੇ ਨੇ, ਹਨਾ। ਸੋ ਇਸ ਕਰਕੇ ਮੈਂ ਤੁਹਾਡੇ ਨਾਲ ਆ।
ਮਾਨ ਸਾਹਿਬ,
ਮਾਨ ਸਾਹਿਬ ਕਰੂਗਾ ਗੱਲ।
ਪੈਸਾ ਖਾਣ ਵਾਲੀ ਤਾਂ ਤੁਸੀਂ ਭੁੱਲੀ ਜਾਓ, ਪਰ ਹਾਂ, ਜਿਨ੍ਹਾਂ ਨੇ ਖਾਧਾ ਉਹਨਾਂ ਦਾ ਮੈਂ ਇੱਕ ਪੈਸਾ ਵੀ ਨਹੀਂ ਛੱਡਦਾ ਔਰ ਜਨਤਾ ਦਾ ਖਾਧਾ ਹੋਇਆ ਪੈਸਾ ਵਾਪਸ ਲਿਆ ਕੇ।
ਆਮ ਆਦਮੀ ਪਾਰਟੀ।
ਰੁਕ ਜਾਓ, ਰੁਕ ਜਾਓ ਯਾਰ, ਰੁਕ ਜਾਓ ਯਾਰ, ਉਹੀ ਪੁਰਾਣੀਆਂ ਗੱਲਾਂ ਯਾਰ, ਇਹ ਤਾਂ ਚੱਲ ਲਈਆਂ।
ਜਨਤਾ ਦਾ ਖਾਧਾ ਪੈਸਾ ਵਾਪਸ ਲਿਆ ਕੇ ਜਨਤਾ ਨੂੰ ਹੀ ਦੇਣਾ ਹੈ। ਆਮ ਆਦਮੀ ਕਲੀਨਿਕ ਖੋਲਾਂਗੇ, ਸਕੂਲ ਸ਼ਾਨਦਾਰ ਹੋ ਗਏ, ਹਸਪਤਾਲਾਂ 'ਚ ਜਿਹੜੀਆਂ ਦਵਾਈਆਂ ਨੇ ਬਾਹਰੋਂ ਨਹੀਂ ਮਿਲਦੀਆਂ, ਉਹ ਅੰਦਰੋਂ ਹੀ ਮਿਲਣਗੀਆਂ। ਜੇ ਕੋਈ ਦਵਾਈ ਹੈ ਨਹੀਂ, ਡਾਕਟਰ ਬਾਹਰੋਂ ਲੈ ਕੇ ਆਊਗਾ, ਮਰੀਜ਼ ਨਹੀਂ ਜਾਊਗਾ ਬਾਹਰ। ਸੋ ਇਸੇ ਤਰ੍ਹਾਂ ਸੋ ਬਿਲਕੁਲ ਇਸੇ ਤਰ੍ਹਾਂ ਹੁਣ ਇਹ ਦਬ ਦੱਬਣਾ ਚਾਹੁੰਦੇ ਨੇ।
ਏਦਾਂ ਹੀ ਹੁੰਦਾ ਜੀ, ਏਦਾਂ ਹੀ।
ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕਰ ਲਿਆ, ਅਰਵਿੰਦ ਕੇਜਰੀਵਾਲ ਨੂੰ ਤਾਂ ਗ੍ਰਿਫਤਾਰ ਕਰ ਲਵਾਂਗੇ, ਉਹਦੀ ਸੋਚ ਨੂੰ ਕਿਵੇਂ ਗ੍ਰਿਫਤਾਰ
ਕਰੋਗੇ?
ਉਹਨਾਂ ਦੇ ਨਾਲ ਖੜਾਂਗੇ ਚਟਾਨ ਵਾਂਗੂ। ਇਹ ਮੌਕਾ, ਇਹ ਟਾਈਮ ਹੈ ਜੀ, ਸੰਕਟ ਦਾ ਸਮਾਂ ਵਫਾਦਾਰੀਆਂ ਪਰਖ ਦਿੰਦਾ ਹੈ। ਤੁਸੀਂ ਇੰਨੀ ਭਾਰੀ ਗਿਣਤੀ 'ਚ ਨਾਲ ਖੜੇ ਹੋ ਔਰ ਤੁਹਾਨੂੰ ਮੈਂ ਦੱਸ ਦਿੰਦਾ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਦਾ ਸਮਝ ਲਓ ਮੇਰਾ ਇਹ ਪਬਲਿਕ ਦੇ ਵਿੱਚ ਪਹਿਲਾ ਭਾਸ਼ਣ
ਮਾਨ ਸਾਹਿਬ,
ਨੇੜੇ ਹੋ ਜਾਓ, ਹੋਰ ਕਹਾਂ ਨੂੰ।
ਆਉਣ ਵਾਲੇ ਦਿਨਾਂ 'ਚ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡਾ ਬਕਾਇਦਾ ਪ੍ਰੋਗਰਾਮ ਬਣਾਵਾਂਗੇ ਤਾਂ ਹੁਣ ਤੁਸੀਂ ਮੈਨੂੰ ਹੱਥ ਗੁਰੂ ਪ੍ਰੋਗਰਾਮ ਬਣਾਵਾਂਗੇ।
ਮੁੱਖ ਮੰਤਰੀ ਸਾਹਿਬ। ਮੁੱਖ ਮੰਤਰੀ ਸਾਹਿਬ, ਇੱਕ
ਮਾਨ ਸਾਹਿਬ,
ਮਾਨ ਸਾਹਿਬ, ਕਰਨੀ ਹੈ ਜੀ।
ਭਗਵੰਤ ਸਿੰਘ ਮਾਨ।
ਦਿਨਾਂ 'ਚ ਮੋਰਿੰਡੇ ਵਾਸਤੇ ਪ੍ਰੋਗਰਾਮ ਬਣਾਵਾਂਗੇ। ਆਪਣਾ ਕੋਈ ਸਮੱਸਿਆਵਾਂ ਸੁਝਾਅ ਜਿਹੜੇ ਨੇ।
ਮਾਨ ਸਾਹਿਬ, ਇੱਕ ਗੱਲ ਕਰਨੀ ਹੈ